ਪ੍ਰੋਗਰਾਮ travel ਟਸ਼ਨ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਅਜੇ ਸਿੰਘ, ਤੁਸੀਂ ਦੇਖ ਰਹੇ ਹੋ PTC channel Punjabi. ਤੇ ਅੱਜ ਅਸੀਂ ਪਹੁੰਚੇ ਹਾਂ pohlani mata mandir, ਜੋ ਕਿ ਡਲਹੌਜੀ ਤੋਂ ਕੋਈ 17 ਕਿਲੋਮੀਟਰ ਦੂਰੀ ਤੇ ਸਥਿਤ ਹੈ। ਨੀਚੇ ਜਦੋਂ ਡਲਹੌਜੀ ਤੋਂ ਅਸੀਂ ਆਈਦਾ ਹੈ, ਲੱਕੜ ਮੰਡੀ ਤੋਂ ਡੈਨਕੁੰਡ ਉੱਪਰ ਨੂੰ ਰਸਤਾ ਜਾਂਦਾ ਹੈ। 5 ਕਿਲੋਮੀਟਰ ਗੱਡੀ ਉੱਪਰ ਆ ਜਾਂਦੀ ਹੈ, ਫਿਰ ਗੱਡੀ ਨੀਚੇ ਲਗਾ ਕੇ ਪਹਿਲਵਾਨੀ ਮਾਤਾ ਦੇ ਮੰਦਿਰ ਨੂੰ ਅਸੀਂ ਦਰਸ਼ਨਾਂ ਨੂੰ ਪੈਦਲ ਯਾਤਰਾ ਕਰਦੇ ਹਾਂ। ਜੋ ਡੈਨਕੁੰਡ ਪਹਾੜ ਹੈ, ਇਸ ਦੀ ਟੋਟਲ ਉਚਾਈ 2755 ਮੀਟਰ ਹੈ। ਇਹ ਡਲਹੌਜੀ ਦੀ ਜਾਂ ਕਹਿ ਲਓ ਕਿ ਇੱਥੋਂ ਦੇ ਏਰੀਆ ਦੀ ਸਭ ਤੋਂ ਉੱਚੀ ਪਹਾੜੀ ਮੰਨੀ ਜਾਂਦੀ ਹੈ। ਇਹ ਆਪਣੀ ਸੁੰਦਰਤਾ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਜੋ ਵੀ ਲੋਕ ਡਲਹੌਜੀ, ਖਿਜ਼ਾਰ ਘੁੰਮਣ ਆਉਂਦੇ ਆ ਤਾਂ ਇੱਕ ਵਾਰੀ ਡੈਨਕੁੰਡ ਜ਼ਰੂਰ ਆਉਂਦੇ ਆ, ਕਿਉਂਕਿ ਜੋ ਇੱਥੋਂ ਦੀ ਸੁੰਦਰਤਾ ਹੈ, ਇਹ ਦੇਖਣ ਯੋਗ ਹੈ। ਜਦੋਂ ਤੁਸੀਂ ਡਲਹੌਜੀ ਲੱਕੜ ਮੰਡੀ, ਲੱਕੜ ਮੰਡੀ ਤੋਂ ਤੁਸੀਂ ਜਦੋਂ ਡੈਨਕੁੰਡ ਪਹੁੰਚਦੇ ਜੇ, ਤਾਂ ਡੈਨਕੁੰਡ ਦੇ ਵਿੱਚ ਜਿੱਥੇ ਆਰਮੀ ਏਰੀਆ ਬਣਿਆ ਹੋਇਆ ਹੈ, ਉੱਥੇ ਤੁਸੀਂ ਟੈਕਸੀ ਨੂੰ ਪਾਰਕ ਕਰਕੇ, ਕਿਉਂਕਿ ਟੈਕਸੀ ਉਸ ਤੋਂ ਅੱਗੇ ਨਹੀਂ ਆਉਂਦੀ, ਅੱਗੇ ਪਹਾੜ, ਅੱਗੇ ਸਾਰੀ ਪੈਦਲ ਯਾਤਰਾ ਹੈ। ਤਾਂ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਜੇ ਕਿ ਕੋਈ ਵੀ ਟਫ ਯਾਤਰਾ ਨਹੀਂ ਹੈਗੀ, ਆਰਾਮ ਨਾਲ ਪੌੜੀਆਂ ਬਣੀਆਂ ਹੋਈਆਂ, ਛੋਟੇ ਛੋਟੇ ਰੋਡ ਸਾਈਡ ਦੇਖੋ ਤੁਸੀਂ ਦੇਖ ਸਕਦੇ ਬਣੇ ਹੋਏ, ਬੜੀ ਕੰਫਰਟੇਬਲ ਤੁਸੀਂ ਇਹ ਯਾਤਰਾ ਕਰ ਸਕਦੇ ਜੇ। ਜੋ ਡੈਨਕੁੰਡ ਤੋਂ ਮਾਤਾ ਜੀ ਦੀ ਯਾਤਰਾ ਹੈ, 1.5 ਤੋਂ 2 ਕਿਲੋਮੀਟਰ ਦੀ ਯਾਤਰਾ ਹੈ। ਥੋੜੀ ਜਿਹੀ ਉਚਾਈ ਵੀ ਹੈ, ਥੋੜਾ ਜਿਹਾ ਪਲੇਨ ਵੀ ਹੈ। ਜਦੋਂ ਤੁਸੀਂ ਇੱਥੇ ਗਰਮੀਆਂ ਦੇ ਵਿੱਚ ਆਉਂਦੇ ਜੇ ਤਾਂ ਇੱਕ ਖਾਸ ਖਿਆਲ ਰੱਖਣਾ ਕਿ ਇੱਥੇ ਹਮੇਸ਼ਾ ਆਲਵੇਜ਼ ਸਰਦੀ ਹੁੰਦੀ ਹੈ, ਠੰਡ ਹੁੰਦੀ ਹੈ। ਅਗਰ ਤੁਸੀਂ ਗਰਮੀਆਂ ਦੇ ਵਿੱਚ ਵੀ ਆਉਂਦੇ ਤਾਂ ਇੱਕ ਵਾਰੀ ਸਰਦੀਆਂ ਦੇ ਕੱਪੜੇ, ਇੱਕ ਸੂਟ ਜ਼ਰੂਰ ਰੱਖ ਲੈਣਾ ਨਾਲ, ਕਿਉਂਕਿ ਇੱਥੇ ਬਹੁਤ ਠੰਡ ਹੁੰਦੀ ਹੈ। ਔਰ ਗਰਮੀਆਂ 'ਚ ਜਦੋਂ ਤੁਸੀਂ ਇੱਥੇ ਆਓਗੇ ਤਾਂ ਤੁਸੀਂ ਦੇਖਿਓ ਜਿਹੜੀਆਂ ਪਹਾੜੀਆਂ ਹੈ, ਇਹ ਸਾਰੀਆਂ ਫੁੱਲਾਂ ਦੇ ਨਾਲ ਭਰੀਆਂ ਹੁੰਦੀਆਂ। ਤੁਸੀਂ ਮਾਤਾ ਦੇ ਜਦੋਂ ਦਰਸ਼ਨਾਂ ਨੂੰ ਜਾਂਦੇ ਜੇ, ਕਿਉਂਕਿ ਪਹਿਲੇ ਸਾਰਾ ਰਸਤਾ ਕੱਚਾ ਸੀ, ਇੱਥੋਂ ਦੀ ਸਰਕਾਰ ਨੇ ਇਹ ਰਸਤਾ ਪੱਕਾ ਬਣਾ ਦਿੱਤਾ ਹੈ। ਔਰ ਇੱਥੋਂ ਦੇ ਜਿਹੜੀ ਪਹਾੜੀਆਂ, ਇੱਥੋਂ ਦੇ ਵ੍ਰਿਕਸ਼, ਇੱਥੋਂ ਦਾ ਜਿਹੜਾ ਮੌਸਮ ਹੈ, ਇੱਥੋਂ ਦੀ ਨੇਚਰ ਹੈ, ਇੱਥੋਂ ਦੇ ਜੋ ਬੱਦਲ ਹੈ, ਸਭ ਦੇਖਣ ਯੋਗ ਹੈ। ਮਾਤਾ ਮੰਦਿਰ ਦਾ ਦਰਬਾਰ ਨਜ਼ਰ ਆ ਰਿਹਾ ਹੈ। ਦੋਸਤੋ, ਕੋਈ ਟਫ ਯਾਤਰਾ ਨਹੀਂ ਹੈਗੀ, ਕੋਈ 40, 45 ਜਾਂ 50 ਮਿੰਟ ਦੇ ਵਿੱਚ ਹੀ ਤੁਸੀਂ ਡੈਨਕੁੰਡ ਤੋਂ ਮਾਤਾ ਦੇ ਮੰਦਿਰ ਤੱਕ ਪਹੁੰਚ ਜਾਂਦੇ ਜੇ। ਬੜਾ ਆਸਾਨ ਰਸਤਾ ਹੈ, ਕੋਈ ਟਫ ਰਸਤਾ ਨਹੀਂ ਹੈ। ਜਾਂ ਜੋ ਬਜ਼ੁਰਗ ਲੋਕ ਹੈ, ਉਹ ਸੋਚਦੇ ਨੇ ਕਿ ਪਹਾੜੀ ਦੀ ਹਾਈਟ ਬਹੁਤ ਉੱਚੀ ਹੈ, ਜਿਨ੍ਹਾਂ ਨੂੰ ਸਾਹ ਦੀ ਥੋੜੀ ਪ੍ਰੋਬਲਮ ਹੈ, ਤਾਂ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਥੋੜਾ ਜਿਹਾ ਰਸਤਾ ਹੀ ਹਾਈਟ ਦੇ ਉੱਪਰ ਹੈ, ਬਾਕੀ ਸਾਰਾ ਪਲੇਨ ਹੈ। ਤੁਸੀਂ ਮੇਰੀ ਬੈਕ ਤੇ ਦੇਖ ਸਕਦੇ ਜੀ, ਟੋਟਲੀ ਪਲੇਨ ਰਸਤਾ ਤੇ ਪੱਕਾ ਰਸਤਾ ਹੈ, ਕੱਚਾ ਨਹੀਂ, ਸੀਮੈਂਟ ਦਾ ਰਸਤਾ ਹੈ। ਤੇ ਤੁਸੀਂ ਕੋਈ ਵੀ ਟੈਨਸ਼ਨ ਨਾ ਲਓ, ਈਜ਼ੀਲੀ ਮਾਤਾ ਰਾਣੀ ਮਿਹਰ ਕਰੇਗੀ, ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰ ਸਕਦੇ ਜੀ। ਹਰ 100 ਮੀਟਰ ਦੇ ਉੱਪਰ ਇੱਥੇ ਬੈਠਣ ਵਾਸਤੇ ਸਥਾਨ ਬਣਾਏ ਹੋਏ ਹੈ, ਕਿਉਂਕਿ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ ਜਾਂ ਸਾਹ ਫੁੱਲਦਾ ਹੈ, ਚੜ੍ਹਦਾ ਹੈ, ਉਹ ਹਰ 100 ਮੀਟਰ ਤੇ ਰੈਸਟ ਕਰ ਸਕਦਾ ਹੈ, ਕਿਉਂਕਿ ਇੱਥੇ ਬਰਸਾਤ ਦਾ ਕੋਈ ਪਤਾ ਨਹੀਂ ਕਦੋਂ ਆ ਜਾਂਦੀ ਹੈ। ਬੱਦਲ ਹਮੇਸ਼ਾ ਇੱਥੇ ਰਹਿੰਦੇ ਆ, ਹਮੇਸ਼ਾ ਹੀ ਇੱਥੇ ਠੰਡਾ ਮੌਸਮ ਰਹਿੰਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਮਾਤਾ ਦਾ ਦਰਬਾਰ, ਜਿਸ ਤਰ੍ਹਾਂ ਕਿ ਮਾਤਾ ਦਾ ਦਰਬਾਰ ਬਹੁਤ ਸੁੰਦਰ ਹੈ, ਤਾਂ ਇੱਥੋਂ ਦਾ ਜੋ ਏਰੀਆ ਹੈ ਉਹ ਵੀ ਬਹੁਤ ਜ਼ਿਆਦਾ ਬਿਊਟੀਫੁਲ ਹੈ। ਇੱਥੋਂ ਦੀ ਲੋਕੇਸ਼ਨ ਬਹੁਤ ਜ਼ਿਆਦਾ ਸੁੰਦਰ ਹੈ। ਵੈਦਰ ਤੇ ਹਰ ਵੇਲੇ ਠੰਡਾ ਰਹਿੰਦਾ ਹੈ, ਹਰ ਵੇਲੇ ਇੱਥੇ ਤੁਹਾਨੂੰ ਬੱਦਲ ਹੀ ਮਿਲਣਗੇ। ਜਿਹੜੀ ਸਨਲਾਈਟ ਹੈ, ਸੂਰਜ ਬਹੁਤ ਘੱਟ ਹੈ ਔਰ ਆਰਮੀ ਏਰੀਆ ਹੋਣ ਕਰਕੇ ਇੱਥੇ ਮੋਬਾਈਲ ਦੇ ਟਾਵਰ ਨਹੀਂ ਆਉਂਦੇ, ਮੋਬਾਈਲ ਨਹੀਂ ਚੱਲਦਾ। ਹਾਂ, ਮੰਦਿਰ ਦੇ ਲਾਗੇ ਆ ਕੇ ਥੋੜ੍ਹਾ ਬਹੁਤਾ ਮੋਬਾਈਲ ਚੱਲ ਜਾਂਦਾ ਹੈ। ਤਾਂ ਅਸੀਂ ਹੁਣ ਪਹੁੰਚ ਚੁੱਕੇ ਹਾਂ ਮਾਤਾ ਦੇ ਦਰਬਾਰ, ਮਾਤਾ ਫੁਲਾਨੀ ਮੰਦਿਰ। ਤੁਸੀਂ ਦੇਖ ਸਕਦੇ ਜੇ ਕਿ ਗਰਮੀਆਂ ਦੇ ਵਿੱਚ ਸਨੋਫਾਲ ਸਟਾਰਟ ਹੋ ਗਈ ਹੈ। ਆ ਤੁਸੀਂ ਦੇਖੋ ਕਿ ਸਨੋਫਾਲ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਇਸ ਦੀ ਹਾਈਟ ਬਹੁਤ ਜ਼ਿਆਦਾ ਮਾਤਾ ਦੇ ਦਰਬਾਰ ਦੀ, ਜੋ ਮਾਤਾ ਦਾ ਮੰਦਿਰ ਹੈ, ਇਸ ਦੀ ਹਾਈਟ ਬਹੁਤ ਜ਼ਿਆਦਾ ਹੈ। ਔਰ ਬੈਕ ਤੇ ਤੁਸੀਂ ਮੇਰੀ ਦੇਖੋ, ਇੱਥੇ ਗਰਮੀਆਂ ਦਾ ਮਹੀਨਾ ਹੈ, ਮਈ ਮਹੀਨੇ ਦੇ ਵਿੱਚ ਸਨੋਫਾਲ ਹੋ ਰਹੀ ਹੈ ਔਰ ਪੰਜਾਬ 'ਚ ਦੇਖੋ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਸਾਡੇ ਨਾਲ ਮੌਜੂਦ ਨੇ ਫੁਲਾਨੀ ਮਾਤਾ ਦਰਬਾਰ ਦੇ ਪੰਡਿਤ ਜੀ ਰਾਜਕੁਮਾਰ ਜੀ, ਤੇ ਆਓ ਜਾਣਦੇ ਹਾਂ ਮਾਤਾ ਜੀ ਦਾ ਇਤਿਹਾਸ।
को कहते हैं डायन कुंड। यहाँ पे डायनें रहती थी, तो उसी टाइम में सरकार नहीं होती थी, उसी टाइम में रजवाड़े होते थे राजा जी। तो यहाँ के राजा जी जो थे वो चंबा में रहते थे। तो जो हमारे यहाँ के बुजुर्ग लोग थे रहने वाले, उन लोगों को वो जब जाना पड़ता था वो चंबा में जाना पड़ता था। उसी टाइम में गाड़ी रोड वगैरह कोई कुछ नहीं होता था। वो लोग यहाँ से पैदल चंबा के लिए ट्रैक करते थे। जब यहाँ पे आते थे वो डायनें काफ़ी परेशान करती थी। फिर उन लोगों ने भगवान से विनती की थी कि भगवान हमारी रक्षा करो। तो यहाँ पे काली मैया त्रिशूल के रूप में प्रकट हुई थी, फिर कन्या का रूप लिया था, फिर डायने का वध किया था। जैसे डायने का वध किया था वैसे उनकी रक्षा के लिए राक्षस आ गए थे। जब राक्षसों से लड़ी थी माँ तो पहलवान का रूप लिया था, तब इसको pohlani mata कहते हैं। उसके बाद हमारे बुजुर्गों को माँ ने सपना दिया था कि मैं यहाँ पे प्रकट हुई हूँ, मैंने डायने का वध कर दिया, राक्षसों का भी वध कर दिया है, आप आके मेरी स्थापना कर लो और आप जैसे मर्जी आते जाते रहो, अभी आपको कोई ही दिक्कत नहीं होगी।
जय माता जी। मैं बॉम्बे से राजेश पंड्या और मेरी वाइफ हेतल पंड्या, और मैं यहाँ फुलानी माता के दर्शन के लिए आया हूँ और बहुत सुना है यहाँ के बारे में कि जो भी मन्नत मानते हो पूरी होती है। तो आप भी आए यहाँ और दर्शन ले महाकाली के और सुनहरी वादियों के लुत्फ उठाए। जय माता जी।
सर, यहाँ पे माता प्रकट हुई है। जो पत्थर है, ये पत्थर फाड़ के माता निकली हुई है। तो यहाँ पे ये जो चल रहा है, ये तेल वगैरह अपना जो भी चल रहा है, ये नुचकली है ना, आज नुचकली चल रहा है। ये माता की शक्ति से कुछ ऐसे माता की शक्ति इसमें से ये चलता ही रहता है, अब परमानेंट है ये।